ਗਰਮੀ ਦਾ ਮੌਸਮ ਵੀ ਹੈ ਨਾ, ਅਗਰ ਆਪਾਂ ਗੱਲ ਕਰੀਏ, ਕਿਹੜੀ ਚੀਜ਼ ਹੈ ਕਿਹੜੀ ਕਿਵੇਂ ਉਰੇ ਤੋਂ ਖਿੱਚ ਲਿਆਉਂਦੀ ਆ?
ਅਸੀਂ ਤਾਂ ਰਾਤ ਨੂੰ ਮੈਨੂੰ 3 ਵਜੇ ਜਾਗ ਆ ਜਾਂਦੀ ਆ, ਬਸ ਫਿਰ ਇਹਦੇ ਕੰਨੀ ਸੁਰਤ ਆ ਜਾਂਦੀ ਆ, ਫਿਰ ਅੰਦਰ ਮਨ ਬਹੁਤ ਕਿਉਂ ਮਾਰਤਾ ਉਹਨੂੰ, ਕੀ ਮਿਲਿਆ ਕਿਸੇ ਨੂੰ। ਆ ਜਵਾਕ ਆ ਮੇਰਾ ਪੋਤਾ, ਇਹਨੂੰ ਮੈਂ ਸ਼ਰਟ ਲੈ ਕੇ ਦਿੱਤੀ ਬਰਨਾਲੇ ਤੋਂ, ਇਹ ਗਿੱਲੀ ਧੋ ਕੇ ਗਿੱਲੀ ਹੋਈ ਪਾਇਆ ਆਉਂਦਾ ਕੋਠੇ ਤੇ ਜਾ ਕੇ। ਹੁਣ ਵੀ ਕਹਿੰਦਾ ਵੱਡੀ ਮੰਮੀ ਮੈਨੂੰ ਸ਼ਰਟ ਉੱਥੋਂ ਜ਼ਰੂਰ ਦਵਾ ਕੇ ਲਿਆਈਂ, ਮੈਂ ਲਾਹ ਦੂੰ ਇਹ ਉਹਦੀ ਪਾ ਲੂੰਗਾ ਮੈਂ।
ਅੱਛਾ ਜੀ।
ਪਤਾ ਨਹੀਂ ਇੰਨਾ ਕਿਉਂ ਸਾਨੂੰ ਪਿਆਰ ਆਉਣ ਲੱਗ ਗਿਆ ਤਾਂ ਜਵਾਕ ਦਾ।
ਪਹਿਲਾਂ ਵੀ ਪਤਾ ਸੀ ਜੀ ਵੀ ਕੋਈ?
ਪਹਿਲਾਂ ਤਾਂ ਇੱਕ ਗਾਣਾ ਹੀ ਸੁਣਿਆ ਸੀ ਆਹ ਜਿਹੜਾ ਬੰਬੀਹੇ ਵਾਲਾ, ਇੰਨਾ ਨਹੀਂ ਸੀ ਆਉਂਦਾ।
ਅੱਛਾ ਜੀ।
ਜਦੋਂ ਇਹ ਮਰ ਗਿਆ ਨਾ, ਮੈਂ ਕੰਮ ਕਰਕੇ ਜਾਂਦੀ ਸੀ, ਕਿਸੇ ਦੀ ਰੋਟੀ ਬਣਾਉਂਦੀ ਸੀ। ਜਦੋਂ ਮੈਂ ਸ਼ਾਮ ਨੂੰ ਗਈ 6 ਵਜੇ, ਮੈਨੂੰ ਗੁਆਂਢੀਆਂ ਦਾ ਮੁੰਡਾ ਕਹੇ ਖੜ ਜਾ ਖੜ ਜਾ sidhu moose wala, ਮੇਰੀ ਤਾਂ ਇੱਕੇ ਦਮ ਹੀ ਜਾਨ ਨਿਕਲ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਬਾਈ sidhu moose wala ਦੇ ਖੇਤ ਜਿੱਥੇ sidhu moose wala ਦੀ ਸਮਾਧ ਬਣੀ ਹੋਈ ਹੈ, ਉੱਥੇ ਹਰ ਹਫਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਹਰ ਦਿਨ ਵੱਡਾ ਇਕੱਠ sidhu moose wala ਦੀ ਸਮਾਧ ਤੇ ਹੁੰਦਾ ਹੈ। ਜਿਵੇਂ 2 ਸਾਲ ਪਹਿਲਾਂ ਇਕੱਠ ਹੁੰਦਾ ਸੀ, ਅੱਜ ਵੀ ਉਸੇ ਤਰ੍ਹਾਂ ਇਕੱਠ ਹੁੰਦਾ ਹੈ। ਕੋਈ ਕਮੀ ਨਹੀਂ ਆਈ sidhu ਦੇ ਚਾਹਣ ਵਾਲਿਆਂ ਦੇ ਵਿੱਚ। ਆਏ ਦਿਨ ਇਹ ਇਕੱਠ ਹੈ ਜਿਹੜਾ ਵੱਧਦਾ ਹੀ ਜਾ ਰਿਹਾ ਹੈ ਅਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ ਜਿਹੜੇ ਕਿ sidhu ਨੂੰ ਯਾਦ ਕਰਕੇ ਭੁੱਬਾਂ ਮਾਰ ਰੋਂਦੇ ਨੇ ਅਤੇ ਰੱਬ ਅੱਗੇ ਫਰਿਆਦ ਕਰਦੇ ਨੇ ਕਿ sidhu moose wala ਵਾਪਸ ਆ ਜੇ। ਚਾਹੇ ਛੋਟਾ sidhu ਸਾਡੇ ਵਿੱਚ ਵਾਪਸ ਆ ਚੁੱਕਿਆ, ਪਰ sidhu moose wala ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਕਿਉਂਕਿ ਕਹਿੰਦੇ ਨੇ ਕਿ ਐਸਾ ਮਹਾਨ ਕਲਾਕਾਰ ਪੂਰੀ ਸਦੀ ਦੇ ਵਿੱਚ ਇੱਕੋ ਆਉਂਦਾ ਹੈ, ਉਹ ਸੀ sidhu moose wala. ਦੋਸਤੋ, ਕੁਝ ਸਮਾਂ ਪਹਿਲਾਂ ਅਸੀਂ sidhu moose wala ਦੀ ਸਮਾਧ ਤੇ ਮੂਸੇ ਪਿੰਡ ਗਏ ਤਾਂ ਇੱਥੇ ਸਾਨੂੰ ਕੁਝ ਬੀਬੀਆਂ ਮਿਲੀਆਂ ਜਿਨ੍ਹਾਂ ਨੇ ਕਿ sidhu moose wala ਨੂੰ ਯਾਦ ਕਰ ਕਰਕੇ ਧਾਹਾਂ ਮਾਰੀਆਂ ਅਤੇ ਕੁਝ ਬਜ਼ੁਰਗ ਔਰਤਾਂ ਵੀ ਮਿਲੀਆਂ ਜਿਨ੍ਹਾਂ ਨੇ ਕਿ ਸ਼ਾਇਦ ਕਦੇ sidhu ਦੇ ਗਾਣੇ ਵੀ ਨਾ ਸੁਣੇ ਹੋਣ, ਪਰ ਉਹ sidhu ਨੂੰ ਯਾਦ ਕਰਕੇ ਭੁੱਬਾਂ ਮਾਰ ਕੇ ਰੋ ਰਹੀਆਂ ਸੀ, ਜਿਨ੍ਹਾਂ ਨੂੰ ਦੇਖ ਕੇ ਉੱਥੇ ਹੋਰ ਜਿਹੜੇ ਲੋਕ ਖੜੇ ਸੀ ਉਹ ਵੀ ਸਾਰੇ ਹੀ ਉਦਾਸ ਹੋ ਗਏ, ਅੱਖਾਂ ਭਰ ਆਈਆਂ। ਅਤੇ ਤੁਹਾਨੂੰ ਵੀ ਇਹ ਵੀਡੀਓ ਦਿਖਾਉਂਦੇ ਆ ਜਿਸ ਦੇ ਵਿੱਚ ਇਹ ਮਾਤਾਵਾਂ sidhu moose wala ਨੂੰ ਯਾਦ ਕਰਦਿਆਂ ਨਹੀਂ ਥੱਕਦੀਆਂ।
ਅੱਛਾ ਜੀ।
ਹਾਏ ਹਾਏ, ਮੈਂ ਘਰੇ ਜਾ ਕੇ ਜਦੋਂ ਮੋਬਾਈਲ ਦੇਖਿਆ ਭਰਿਆ ਪਿਆ, ਫੇਰ ਨਹੀਂ ਨੀਂਦ ਆਈ ਸਾਨੂੰ।
ਹੁਣ ਵੀ ਕਈ ਵਾਰੀ ਕਿਵੇਂ ਬਾਈ ਕਹਿ ਕੇ ਹਟਾਈ, ਕਈ ਵਾਰ ਰਾਤ ਨੂੰ ਯਾਦ ਆ ਜਾਂਦਾ ਤਾਂ ਮੁੜ ਕੇ ਨੀਂਦ ਹੀ ਨਹੀਂ ਆਉਂਦੀ।
ਰਾਤ ਨੂੰ ਵੀ ਜਦੋਂ ਅੱਖ ਖੁੱਲ ਜਾਂਦੀ ਆ ਉਦੋਂ ਯਾਦ ਆ ਜਾਂਦਾ ਸਾਡੇ, ਫੇਰ ਨੀਂਦ ਨਹੀਂ ਆਉਂਦੀ ਸਾਨੂੰ।
ਚੱਲ ਕਿਸੇ ਨੂੰ ਕੌਣ ਰੋਂਦਾ, ਲੋਕ ਆਪਦਿਆਂ ਨੂੰ ਭੁੱਲ ਜਾਂਦੇ।
ਨਾ ਕੋਈ ਨਾ, ਕੋਈ ਨਹੀਂ ਰੋਂਦਾ। ਇਹਦਾ ਤਾਂ ਮਾਂ-ਬਾਪ ਜਦੋਂ ਮੈਂ ਦੇਖ ਲੈਂਦੀ ਹਾਂ, ਹਾਏ ਹਾਏ, ਪਤਾ ਨਹੀਂ ਵੀਡੀਓ ਦੇਖ ਲਈਏ ਨਾ, ਫੇਰ ਤਾਂ ਉੱਠ ਕੇ ਤੁਰਿਆ ਹੀ ਨਹੀਂ ਜਾਂਦਾ ਸਾ। ਪਤਾ ਨਹੀਂ ਕੀ ਆਇਆ ਜਾਂ ਜਵਾਕ ਨੇ ਕਰਤਾ, ਦੁਨੀਆ ਨੂੰ ਪਤਾ ਹੀ ਨਹੀਂ।
ਐਂ ਲੱਗਦਾ ਵੀ ਕਿਵੇਂ ਆਪਦੇ ਘਰ ਦਾ ਜੀ ਕੋਈ
ਇਹ ਤਾਂ ਰੱਬ ਦਾ ਰੂਪ ਹੀ ਤੁਰਿਆ ਗਿਆ, ਰੱਬ ਦਾ ਰੂਪ ਸੀ ਇਹ, ਕਿਉਂ ਐ ਚਲਿਆ ਗਿਆ। ਹਾਏ ਹਾਏ, ਹੁਣ ਵੀ ਮੈਂ ਜਦੋਂ ਪਹਿਲਾਂ ਭੋਗ ਤੇ ਆਈ, ਮੈਂ ਮਸਾਂ ਇਹਦੇ ਲਾ ਉੱਥੋਂ ਉਹ ਨਹੀਂ ਹੈਗੀ ਭੋਗ ਤੇ ਵੀ ਆਈ ਸੀ ਬੇਟੇ ਮੈਂ, ਮੈਨੂੰ ਕਿਸੇ ਨੇ ਚੜਾਇਆ ਵੀ ਨਹੀਂ। ਅਸੀਂ ਦੇ ਲਾ ਉੱਥੋਂ ਤੁਰ ਕੇ ਇੱਥੇ ਆਏ, ਮੰਡੀ ਚੋਂ ਦੇ ਲਾ ਤੁਰ ਕੇ ਇੱਥੇ ਆਈ ਮੈਂ। ਮੈਂ ਧਾਰ ਲਿਆ ਵੀ ਮੈਂ ਜਾਊਂਗੀ, ਤੁਰ ਕੇ ਆਏ ਅਸੀਂ।
ਤੁਸੀਂ ਉੱਥੋਂ ਤੁਰ ਕੇ ਉਰੇ ਆ ਗਏ ਜੀ।
ਰਸਤੇ 'ਚ ਸਾਨੂੰ ਕਿਸੇ ਨੇ ਵੀ ਨਹੀਂ ਆਇਆ ਕਿਹਾ ਵੀ ਬਹਿ ਜਾਓ ਆਂਟੀ ਮੋਟਰਸਾਈਕਲ ਤੇ ਜਾਣਾ। ਜੇ ਕਿਤੇ ਉਹ ਹੁੰਦਾ ਜਵਾਕ, ਮੈਂ ਕਿਹਾ ਕਹਿ ਦਿੰਦਾ ਵੀ ਆਂਟੀ ਬਹਿ ਕੇ ਜਾਓ, ਮੈਂ ਲੈ ਕੇ ਜਾਣਾ।
ਕਿਸੇ ਨੇ ਨਹੀਂ ਸਾਨੂੰ ਕਿਹਾ। ਬਹੁਤ ਮੋਟਰਸਾਈਕਲ ਭਜਾ ਕੇ ਲੈ ਜਾ ਕਰਨ। ਮੈਂ ਕਿਹਾ ਕਿ ਚੱਲ, ਮੈਂ ਆਪਦੇ ਪੋਤੇ ਨੂੰ ਕਿਹਾ, ਮੈਂ ਚੱਲ ਕੋਈ ਨਾ, ਆਪਾਂ ਹੌਲੀ ਹੌਲੀ ਤੁਰੇ, ਰਸਤੇ 'ਚ ਪਾਣੀ ਪੀ ਲਿਆ ਕਰੀਏ। ਅਸੀਂ ਆ ਗਏ।
ਅੱਗੇ ਤੋਂ ਵੀ ਆਉਂਦੇ ਰਹੋਗੇ, ਕਿਵੇਂ ਹੋਣਾ ਹੈ?
ਹਾਂ, ਨਾ, ਅਸੀਂ ਨਹੀਂ ਭੁੱਲਦੇ ਇਹਨੂੰ। ਪੇਕੇ ਵੀ ਸਾਡੇ ਤੇ ਇਹੀ ਆ, ਸਹੁਰੇ ਵੀ ਇਹੀ ਆ, ਮੇਰੇ ਤਾਂ ਮਾਂ-ਬਾਪ ਵੀ ਇਹੀ ਆ।
ਇੰਨਾ ਪਿਆਰ ਦੱਸੋ ਕਿੱਥੇ ਕਿਹਨੂੰ ਮਿਲਦਾ, ਕਿਹੜੇ ਕਲਾਕਾਰ ਨੂੰ ਮਿਲਦਾ? ਹੋਰ ਮੈਂ ਕਹਿੰਦਾ ਤੁਸੀਂ ਨਾਮ ਨਹੀਂ ਜਾਣਦੇ ਹੋਣੇ ਦੂਜੇ ਕਲਾਕਾਰ ਨੂੰ।
ਨਾ, ਕਿਸੇ ਦਾ ਨਹੀਂ ਜਾਣਦੇ। ਮੈਂ ਆਪਦੇ ਪੋਤਿਆਂ ਨੂੰ ਪੁੱਛਦੀ ਆ ਵੀ ਇਹ ਜਿਹੜੇ ਐਡੇ ਐਕਟਰ ਹੈ, ਉਹਨਾਂ ਨੂੰ ਨਹੀਂ? ਕਹਿੰਦਾ ਮੰਮੀ ਇਹ ਤਾਂ ਸਭ ਤੋਂ ਉੱਤੋਂ ਦੀ ਸੀ ਐਕਟਰ।
ਇਹ ਤਾਂ ਇੱਕ ਪਰਮਾਤਮਾ ਦਾ ਰੂਪ ਤਾਂ ਪੁੱਤ, ਜਿਹੜਾ ਸਾਰੀ ਦੁਨੀਆ 'ਚ ਹੋ ਗਿਆ, ਦੇਸਾਂ ਪ੍ਰਦੇਸਾਂ 'ਚ ਤੱਕ ਇਹਦੀਆਂ ਹੋ ਗਿਆ। ਸਾਰੀ ਦੁਨੀਆ ਦਾ ਇੱਕ ਪਰਮਾਤਮਾ ਹੈ। ਇਹ ਸਾਰੀ ਦੁਨੀਆ 'ਚ ਤਾਂ ਦੁਨੀਆ ਰੋਈ, ਦੇਸਾਂ ਪ੍ਰਦੇਸਾਂ 'ਚ ਵੀ ਰੋਏ ਬੱਚੇ।
ਤੁਸੀਂ ਬੇਬੇ ਜੀ, ਕਿੰਨੀ ਉਮਰ ਹੋ ਗਈ?
ਮੈਨੂੰ ਇਹ 67ਵਾਂ ਸਾਲ ਲੱਗ ਗਿਆ ਪੁੱਤ।
ਕਦੇ ਤੁਸੀਂ ਨੇ 67 ਸਾਲਾਂ ਦੇ ਵਿੱਚ ਕੋਈ ਯਾਦ ਹੋਵੇ ਕੋਈ ਹੋਰ ਕਲਾਕਾਰ ਹੈ ਜਾਂ ਰੋਈ ਦੁਨੀਆ ਕਿਸੇ ਪਿੱਛੇ?
ਨਹੀਂ ਰੋਈ ਪੁੱਤ।
ਕੋਈ ਨਹੀਂ ਰੋਇਆ। ਮਾਤਾ ਦੇਖ ਰਹੇ ਹੋ ਤੁਸੀਂ, ਬੇਬੇ ਵੀ ਰੋਣ ਲੱਗੀ ਵਿਚਾਰੀ ਤੇ ਹੌਂਕੇ ਪਰ।
ਮੰਜੇ ਨਾਲ ਲੱਗ ਗਈ ਤੀ ਪੁੱਤ ਮੈਂ।
ਅੱਛਾ ਜੀ।
ਜਦ ਤੇ ਗੋਲੀਆਂ ਵੱਜੀਆਂ, ਮੈਂ ਕਿਹਾ ਮਾਂ ਕੰਡਾ ਨਹੀਂ ਬੱਚੇ ਤੇ ਸਹਿ ਸਕਦੀ ਵੱਜਿਆ ਵਾ। ਪੁੱਤ ਤੇਰੇ ਇੰਨੀਆਂ ਗੋਲੀਆਂ।
ਦੇਖ ਰਹੇ ਹੋ ਮਾਤਾ ਦਾ ਕੋਈ, ਮੈਂ ਕਹਿੰਦਾ ਤੁਸੀਂ ਤਾਂ ਮਿਲੇ ਵੀ ਨਹੀਂ ਹੋਣੇ ਕਦੇ।
ਨਾ, ਕਦੇ ਮਿਲੀ ਵੀ ਨਹੀਂ ਪੁੱਤ।
ਐਂ ਲੱਗਦਾ ਫਿਰ ਵੀ ਆਪਦਾ ਹੁੰਦਾ ਕਿਵੇਂ।
ਸਾਨੂੰ ਤਾਂ ਐਂ ਹੋ ਗਿਆ ਵੀ ਸਾਡਾ ਦਿਲ
ਫਤਿਹਗੜ੍ਹ ਸਾਹਿਬ ਮਹੱਦੀਆਂ ਤੇ ਆਏ ਹਾਂ ਅਸੀਂ।
ਅੱਛਾ ਜੀ।
ਅਸੀਂ ਬਹੁਤ ਆਪਣੇ ਉਦਣ ਦੇ ਹੀ ਫਿਰਦੇ ਹਾਂ, ਅਸੀਂ ਘਰ ਚਲੇ ਜਾਈਏ, ਘਰ ਚਲੇ ਜਾਈਏ। ਸਾਨੂੰ ਇੰਨਾ ਮਾਰ ਕੇ ਆਏ ਤਾਂ ਵੀ ਕਿਹੜੇ ਟਾਈਮ ਤੇ ਚਲੇ ਜਾਈਏ। ਅੱਜ ਸਾਨੂੰ ਪਰਮਾਤਮਾ ਨੇ ਆਪੇ ਭੇਜਤਾ। ਹਾਂ, ਬਸ ਉਹਨੇ ਭੇਜਤਾ, ਉਹਨੇ ਖਿੱਚ ਪਾ ਲਈ ਸਾਨੂੰ, ਬਸ ਅਸੀਂ ਆ ਗਏ।
ਐ ਪੂਰੇ ਜਿਵੇਂ ਮਾਤਾ ਹੋਰਾਂ ਦਾ ਵੀ ਹਾਲ ਦੇਖ ਰਹੇ ਹੋ ਤੁਸੀਂ।
ਫਤਿਹਗੜ੍ਹ ਸਾਹਿਬ ਤੋਂ ਆਏ ਪੁੱਤ ਅਸੀਂ।
ਨਹੀਂ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਕੌਣ ਕਿਸੇ ਪਿੱਛੇ ਰੋਂਦਾ, ਆਪਦਿਆਂ ਨੂੰ ਭੁੱਲ ਜਾਂਦੇ ਨੇ ਲੋਕ। ਪਰ ਇਹ ਕੋਈ ਐ ਮਾਤਾ ਜੀ ਲੱਗਦਾ ਨਹੀਂ ਹੈਗਾ ਵੀ ਕੋਈ ਹੋਰ ਇਹ ਰੂਹ ਸੀ ਕੋਈ, ਇਹ ਰੱਬ ਸੀ,
ਬਸ ਰੱਬੀ ਰੂਹ ਦੀ, ਜਿਹਨੂੰ
ਰੱਬੀ ਰੂਹ ਤੀ ਪੁੱਤ, ਇਹ ਤਾਂ ਰੱਬੀ ਰੂਹ ਤੀ,
ਰੱਬੀ ਰੂਹ ਸੀ।
ਆਪਣੇ ਜਨਮ ਮਰਨ ਦਾ ਪਤਾ ਤਾਂ, ਆਪਾਂ ਨੂੰ ਪਤਾ ਵੀ ਨਹੀਂ ਵੀ ਕਦ ਮਰਨਾ ਕਦ ਜੰਮਣਾ।
ਰੱਬੀ ਰੂਹ।
ਉਹਨੂੰ ਜੰਮਣ ਮਰਨ ਦਾ ਵੀ ਪਤਾ ਤਾ, ਉਹਨੂੰ ਸਭ ਕਾਸੇ ਦਾ ਪਤਾ।
ਹਾਂ,
ਉਹ ਪਹਿਲਾਂ ਹੀ ਗਾਣੇ ਚ ਗਾਈ ਗਿਆ ਆਪਣਾ ਮਰਨਾ ਵੀ ਇਸ ਤਰ੍ਹਾਂ ਮੇਰੇ ਨਾਲ ਹੋਣਾ,
ਹੁਣ ਹਾਂ ਉਹੀ ਚੀਜ਼ਾਂ, ਹਾਂ ਦੱਸੀ ਗਿਆ ਵੀ ਐਵੇਂ ਹੋਊਗਾ ਮੇਰੇ ਨਾਲ।
ਐਵੇਂ ਹੋਊਗਾ। ਹਾਂ ਪੁੱਤ।
ਇੰਨਾ ਹੋ ਗਿਆ ਪੁੱਤ, ਜਿਹੜਾ ਕੁਛ ਹੋਣਾ ਤਾਂ ਹੋ ਗਿਆ ਵਾ, ਉਹ ਹੱਥ ਵੇਲਾ ਹੱਥ ਨਹੀਂ ਆਉਣਾ ਆਪਣੇ। ਪੁੱਤ ਹੁੰਦੇ ਨੇ ਮਾਵਾਂ ਨਾਲ, ਮਾਵਾਂ ਹੁੰਦੀਆਂ ਪੁੱਤਾਂ ਨਾਲ। ਹਾਂ, ਸੱਚੀ ਗੱਲ।
ਤੇ ਇਹਨੂੰ ਯਾਦ ਕਰਿਆ ਕਰਨਗੇ, ਮੇਲੇ ਲੱਗਿਆ ਕਰਨਗੇ।
ਮੇਲੇ ਲੱਗਿਆ ਕਰਨਗੇ, ਲੱਗਦਾ ਲੱਗਣ ਲੱਗ ਗਿਆ, ਐਤਕੀ ਉਹ ਲੱਗਣ ਲੱਗ ਗਿਆ।
ਹਾਂ, ਆਹ ਦੇਖ ਲਓ ਹੁਣੀ ਹੁਣੀ।
ਤਾਂ ਦੋਸਤੋ, ਤੁਸੀਂ ਨੇ ਪੂਰੀ ਵੀਡੀਓ ਦੇਖੀ, ਪੂਰੀ ਵੀਡੀਓ ਦੇਖ ਕੇ ਸ਼ਾਇਦ ਤੁਹਾਡਾ ਵੀ ਜਿਹੜਾ ਮਨ ਹੈ ਭਾਵੁਕ ਹੋ ਗਿਆ ਹੋਵੇਗਾ, ਤੁਸੀਂ ਵੀ ਉਦਾਸ ਹੋ ਗਏ ਹੋਵੋਗੇ, ਕਿਉਂਕਿ ਵੀਡੀਓ ਹੀ ਕੁਝ ਇਸ ਤਰ੍ਹਾਂ ਦੀ ਹੈ ਜਿਸ ਨੇ ਵੀ ਦੇਖੀ ਸਾਰੇ ਹੀ ਭਾਵੁਕ ਹੋ ਗਏ। ਦੋਸਤੋ, ਕੀ ਤੁਸੀਂ sidhu moose wala ਦੀ ਸਮਾਧ ਤੇ ਕਦੇ ਗਏ ਹੋ? ਕੀ ਤੁਸੀਂ ਜਿਉਂਦੇ ਜੀ ਕਦੇ sidhu moose wala ਨੂੰ ਮਿਲੇ ਸੀ, ਜਾਂ ਫਿਰ ਤੁਹਾਡਾ ਵੀ ਬਹੁਤ ਸਾਰੇ ਲੋਕਾਂ ਵਾਂਗ ਇਹ ਸੁਪਨਾ ਹੀ ਰਹਿ ਗਿਆ ਕਿ sidhu moose wala ਨੂੰ ਤੁਸੀਂ ਵੀ ਨਹੀਂ ਮਿਲ ਸਕੇ? ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਅਗਰ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਥੇ ਤੁਹਾਨੂੰ sidhu moose wala ਦੇ ਨਾਲ ਜੁੜੀਆਂ ਹੋਈਆਂ ਛੋਟੀਆਂ ਵੱਡੀਆਂ ਖਬਰਾਂ ਮਿਲਦੀਆਂ ਰਹਿੰਦੀਆਂ ਨੇ। ਇਹਨਾਂ ਤੋਂ ਇਲਾਵਾ ਪੰਜਾਬ ਦੇ ਹੋਰ ਮੁੱਦੇ ਵੀ ਤੁਹਾਨੂੰ ਇੱਥੇ ਦੇਖਣ ਲਈ ਮਿਲਦੇ ਰਹਿੰਦੇ ਨੇ। ਧੰਨਵਾਦ, ਰੱਬ ਰਾਖਾ।